ਕਿ ਸਾਡੀ ਫਸਲ ਡੁੱਬ ਗਈ ਹੈ ਹੜ੍ਹ ਦੇ ਪਾਣੀ ਦੇ ਵਿੱਚ, ਹੜ੍ਹ ਦੀ ਮਾਰ ਹੇਠ ਸਾਡੀ ਫਸਲ ਆ ਗਈ ਹੈ, ਪਰ ਅਸੀਂ ਜਿਹੜੇ ਹੜ੍ਹ ਪੀੜਤ ਨੇ, ਹੜ੍ਹ ਪੀੜਤਾਂ ਦੀ ਸੇਵਾ ਭਾਵਨਾ ਨੂੰ ਲੈ ਕੇ ਜਿਹੜੇ ਲੋਕ ਆਉਂਦੇ ਜਾਂਦੇ ਨੇ, ਉਹਨਾਂ ਨੂੰ 50% ਡਿਸਕਾਊਂਟ ਦੇ ਰਹੇ ਹਾਂ।
ਬਸ ਇਦਾਂ ਹੀ ਜੀ, ਜਿੱਦਾਂ NRI ਵੀਰ ਹੋਰ ਪੰਜਾਬ ਦੇ ਆਪਣੇ ਲੋਕ, ਪੰਜਾਬ ਦੇ ਲੋਕ ਸੇਵਾ ਕਰਨ ਡਏ ਆ, ਸਾਡੇ ਵੀ ਮਨ 'ਚ ਆਇਆ ਵੀ ਆਪਾਂ ਵੀ ਕੁਛ ਨਾ ਕੁਛ ਕਰੀਏ ਜਿੰਨੇ ਜੋਗੇ ਆ।
ਅੱਗੇ ਨੂੰ ਆ ਜਾਓ, ਹੋਰ ਆ ਜਾਓ ਬੋਰਡ ਦੇ ਕੋਲ।
ਫਿਰ ਅਸੀਂ ਸਲਾਹ ਕੀਤੀ ਆਪਸ ਦੇ ਵਿੱਚ, ਅਸੀਂ ਦੋਨੇ ਪਾਰਟਨਰ ਆ, ਸਲਾਹ ਕੀਤੀ ਵੀ ਇਦਾਂ ਪਹਿਲਾਂ ਅਸੀਂ 100% ਕਰਨ ਲੱਗੇ ਸੀ ਵੀ 100% ਹੀ, ਫਿਰ ਸਾਡੇ ਜਿਵੇਂ ਤੁਸੀਂ ਪਹਿਲਾਂ ਦੱਸ ਹੀ ਚੁੱਕੇ ਵੀ ਪਾਣੀ ਆਇਆ, ਸਾਡੇ ਹੁਣ ਸਾਰਾ ਕੁਝ ਤਬਾਹ ਵਾ।
ਤੁਹਾਡੇ ਇੱਧਰ ਨੂੰ ਆ ਜਾਓ।
ਅਸੀਂ ਪੰਜਾਬ ਦਾ ਖੂਨ ਆ ਜੀ ਤੇ ਗੁਰਸਿੱਖ ਪਰਿਵਾਰ ਦੇ ਵਿੱਚ ਜੰਮੇ ਆ।
ਹਾਂਜੀ।
ਆ 40 ਆ ਤੇ 20 ਲਾਵਾਂਗੇ, 50 ਤੇ 25 ਲਾਵਾਂਗੇ, 60 ਦੇ 30, 70 ਦੇ 35, ਜਿੱਦਾਂ ਜਿੱਦਾਂ ਸਾਰੇ 50 50।
ਤੁਹਾਡੇ ਪੰਜਾਬੀਆਂ 'ਚ ਇੰਨਾ ਹੌਸਲਾ ਕਿੱਥੋਂ ਹੁੰਦਾ ਜੀ?
ਵਾਹ, ਗੁਰੂ ਸਾਹਿਬ ਆਪਣੇ ਜਿਹੜੇ ਉਹਨਾਂ ਦਿੱਤਾ ਹੌਸਲਾ।
ਹਾਂ ਹਾਂ। ਇਹ ਸੱਚਾਈ ਹੈ ਕਿ ਤੁਸੀਂ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਹੋ ਜੀ?
ਜੀ ਸਰ।
ਆਹ ਬੋਰਡ ਮੂਹਰੇ ਆ ਜਾਓ ਜੀ। ਜੀ
ਹਾਂਜੀ, ਮੈਂ ਪਲੱਸ 2 ਤੋਂ ਬਾਅਦ ਟਰਾਈ ਕੀਤਾ ਦੋ ਤਿੰਨ ਕੰਟਰੀਆਂ ਦੇ ਵਿੱਚ ਸਟੱਡੀ ਬੇਸ ਤੇ, ਪੀਟੀ ਕਰਕੇ, ਤੇ ਉਸ ਤੋਂ ਬਾਅਦ ਨਹੀਂ ਬਣਿਆ, ਦੋ ਦੋ ਸਾਲ ਖਰਾਬ ਹੋਇਆ।
ਹਾਂ
ਉਸ ਤੋਂ ਬਾਅਦ ਸੋਚਿਆ ਕਿ 2 ਨੰਬਰ ਤੇ ਚੱਲ ਜਾਂਦੇ ਆ। ਪੰਜਾਬ ਜਿਹੜਾ ਆ, ਸਾਰਾ ਪੰਜਾਬ ਭੱਜਾ ਫਿਰਦਾ ਜੀ ਸੇਵਾ ਨੂੰ।
ਹਾਂ।
ਆਹ ਮੇਨ ਰੋਡ ਚੱਲਦਾ ਆ, ਅਸੀਂ ਸਾਡੇ ਕੁਝ ਚੀਜ਼ਾਂ ਵੇਖ ਕੇ ਕਿ ਹਾਂ ਵੀ ਯਾਰ ਲੋਕੀ ਕਿੰਨਾ ਭੱਜੇ ਫਿਰਦੇ ਆ, ਅਸੀਂ ਕੁਝ ਕੁਝ ਪੁਆਇੰਟ ਉੱਥੋਂ ਵੀ ਅਸੀਂ ਇਕੱਠੇ ਕੀਤੇ ਆ। ਬਾਕੀ ਹਾਂ।
ਜਿੰਨੇ ਜੋਗੇ ਮੈਂ ਕਿਹਾ ਵੀ ਸੇਵਾ ਕਰਨੀ ਚਾਹੀਦੀ ਆਪਾਂ ਨੂੰ ਵੀ ਗਾਂਹ ਹੋਣਾ ਚਾਹੀਦਾ ਵੀ ਜਿੰਨੇ ਜੋਗੇ ਆ।
ਇਸ ਵਕਤ ਅਸੀਂ ਜ਼ਿਲ੍ਹਾ ਫਿਰੋਜ਼ਪੁਰ ਦੇ ਮਖੂ ਪਿੰਡ ਦੇ ਵਿੱਚ ਪਹੁੰਚੇ ਹਾਂ। ਆ ਜਿਹੜੀ ਸੜਕ ਹੈ ਇਹ ਮੋਗੇ ਵੱਲੋਂ ਆਉਂਦੀ ਹੈ, ਉਹ ਵਾਲੀ ਸੜਕ ਹੈ ਇਹ ਸੁਲਤਾਨਪੁਰ ਲੋਧੀ ਵੱਲੋਂ ਆਉਂਦੀ ਹੈ। ਤਾਂ ਇੱਥੇ ਸਾਨੂੰ ਇੱਕ ਬੱਸ ਮਿਲੀ ਜਿਸ ਬੱਸ ਤੇ ਲਿਖਿਆ ਹੋਇਆ, ਤੁਸੀਂ ਜੇਕਰ ਪੰਜਾਬੀ ਪੜ੍ਹ ਲੈਂਦੇ ਹੋ ਤੁਸੀਂ ਖੁਦ ਹੀ ਪੜ੍ਹ ਲਓ। ਇਹ ਬਾਈ ਹੁਣਾਂ ਨੇ ਹੜ੍ਹ ਪੀੜਤ ਜਿਹੜੇ ਲੋਕ ਨੇ, ਜਿਹੜੇ ਵੀਰ ਨੇ ਹੜ੍ਹ ਪੀੜਤਾਂ ਲਈ ਸੇਵਾ ਲੈ ਕੇ ਆਉਂਦੇ ਜਾਂਦੇ ਨੇ, ਉਹਨਾਂ ਵਾਸਤੇ 50% ਡਿਸਕਾਊਂਟ ਲਾ ਦਿੱਤਾ ਹੈ। ਇੱਕ ਫਾਸਟ ਫੂਡ ਦੀ ਇਹ ਬਾਈ ਹੋਰੇ ਜਿਹੜੇ ਬੱਸ ਲੈ ਕੇ ਇੱਥੇ ਖੜੇ ਨੇ, ਇਹ ਫਾਸਟ ਫੂਡ ਦਾ ਕੰਮ ਕਰਦੇ ਨੇ। ਤਾਂ ਇਹਨਾਂ ਦੀ ਦਰਿਆਦਿਲੀ ਦੇਖ ਲਓ, ਇਹਨਾਂ ਦੀ ਦਰਿਆਦਿਲੀ ਇਹ ਹੈ, ਬੇਸ਼ੱਕ ਇਹਨਾਂ ਦੀ ਫਸਲ, ਜਿਵੇਂ ਬਾਈ ਹੋਣਾਂ ਨੇ ਸਾਡੇ ਨਾਲ ਆਫ the record ਜ਼ਿਕਰ ਕੀਤਾ ਕਿ ਸਾਡੀ ਫਸਲ ਡੁੱਬ ਗਈ ਹੈ ਹੜ੍ਹ ਦੇ ਪਾਣੀ ਦੇ ਵਿੱਚ, ਹੜ੍ਹ ਦੀ ਮਾਰ ਹੇਠ ਸਾਡੀ ਫਸਲ ਆ ਗਈ ਹੈ, ਪਰ ਅਸੀਂ ਜਿਹੜੇ ਹੜ੍ਹ ਪੀੜਤ ਨੇ, ਹੜ੍ਹ ਪੀੜਤਾਂ ਦੀ ਸੇਵਾ ਭਾਵਨਾ ਨੂੰ ਲੈ ਕੇ ਜਿਹੜੇ ਲੋਕ ਆਉਂਦੇ ਜਾਂਦੇ ਨੇ, ਉਹਨਾਂ ਨੂੰ 50% ਡਿਸਕਾਊਂਟ ਦੇ ਰਹੇ ਹਾਂ। ਆ ਬੋਰਡ ਲਾਇਆ ਹੋਇਆ, ਦੂਰੋਂ ਜੇਕਰ ਤੁਸੀਂ ਉਧਰ ਮੋਗੇ ਵਾਲੇ ਪਾਸਿਓਂ ਆਉਂਦੇ ਹੋ ਜਾਂ ਇਧਰੋਂ ਸੁਲਤਾਨਪੁਰ ਲੋਧੀ ਵਾਲੇ ਪਾਸਿਓਂ ਆਉਂਦੇ ਹੋ, ਤਾਂ ਆਹ ਇੱਕ ਲਾਲ ਰੰਗ ਦੀ ਬੱਸ ਖੜੀ ਤੁਹਾਨੂੰ ਦਿਖਾਈ ਦੇਵੇਗੀ, ਜਿਸ ਬੱਸ ਦੇ ਉੱਤੇ ਲਿਖਿਆ ਹੈ ਦੀ ਹੰਗਰੀ ਕਾਰਟ। ਦੀ ਹੰਗਰੀ ਕਾਰਟ ਵਾਲਿਆਂ ਨੇ ਜਿਹੜੇ ਹੜ੍ਹ ਪੀੜਤ, ਪੰਜਾਬੀ ਦੇ ਵਿੱਚ ਲਿਖਿਆ ਹੋਇਆ ਹੈ, ਹੜ੍ਹ ਪੀੜਤਾਂ ਲਈ ਜਿਹੜੇ ਵੀਰ ਸੇਵਾ ਲੈ ਕੇ ਆਉਂਦੇ ਹਨ ਉਹਨਾਂ ਵੀਰਾਂ ਲਈ 50% ਡਿਸਕਾਊਂਟ। ਤਾਂ ਇਹ ਜਿਗਰਾ ਬਹੁਤ ਵੱਡਾ ਬਾਈ ਹੋਰਾਂ ਦਾ, ਜਿੰਨਾ ਵੀ ਸਰਦਾ ਹੈ ਆਪਣਾ ਸਹਿਯੋਗ ਦੇ ਰਹੇ ਨੇ ਹੜ੍ਹ ਪੀੜਤਾਂ ਨੂੰ ਲੈ ਕੇ। ਇਹ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ ਜੀ, ਹੜ੍ਹ ਪੀੜਤਾਂ ਨੂੰ ਸੇਵਾ ਲੈ ਕੇ ਜਾਂ ਹੜ੍ਹ ਪੀੜਤਾਂ ਲਈ ਜਿਹੜੇ ਲੋਕ ਸੇਵਾ ਲੈ ਕੇ ਜਾ ਰਹੇ ਨੇ, ਉਹਨਾਂ ਵਾਸਤੇ 50% ਡਿਸਕਾਊਂਟ ਕਿਉਂ ਲਾਤਾ ਜੀ?
ਬਸ ਇਦਾਂ ਹੀ ਜੀ, ਜਿੱਦਾਂ NRI ਵੀਰ ਹੋਰ ਪੰਜਾਬ ਦੇ ਆਪਣੇ ਲੋਕ, ਪੰਜਾਬ ਦੇ ਲੋਕ ਸੇਵਾ ਕਰਨ ਡਏ ਆ, ਸਾਡੇ ਵੀ ਮਨ ਚ ਆਇਆ ਵੀ ਆਪਾਂ ਵੀ ਕੁਛ ਨਾ ਕੁਛ ਕਰੀਏ ਜਿੰਨੇ ਜੋਗੇ ਆ।
ਅੱਗੇ ਨੂੰ ਆ ਜਾਓ, ਹੋਰ ਆ ਜਾਓ ਬੋਰਡ ਦੇ
ਫਿਰ ਅਸੀਂ ਸਲਾਹ ਕੀਤੀ ਆਪਸ ਦੇ ਵਿੱਚ, ਅਸੀਂ ਦੋਨੇ ਪਾਰਟਨਰ ਆ, ਸਲਾਹ ਕੀਤੀ ਵੀ ਇਦਾਂ ਪਹਿਲਾਂ ਅਸੀਂ 100% ਕਰਨ ਲੱਗੇ ਸੀ ਵੀ 100% ਹੀ, ਫਿਰ ਸਾਡੇ ਜਿਵੇਂ ਤੁਸੀਂ ਪਹਿਲਾਂ ਦੱਸ ਹੀ ਚੁੱਕੇ ਵੀ ਪਾਣੀ ਆਇਆ, ਸਾਡੇ ਹੁਣ ਸਾਰਾ ਕੁਝ ਤਬਾਹ ਵਾ।
ਤੁਹਾਡੀ ਫਸਲ ਵਾਕਈ ਤਬਾਹ ਹੋ ਗਈ ਜੀ ਸਾਰੀ?
ਹਾਂਜੀ, ਵਾਕਈ ਤਬਾਹ ਹੋ ਗਈ, ਭਾਵੇਂ ਤੁਸੀਂ ਜਾ ਕੇ ਵੇਖ ਵੀ ਸਕਦੇ ਹੋ।
ਕਿਹੜਾ ਪਿੰਡ ਬਾਈ ਜੀ ਤੁਹਾਡਾ?
ਆਪਣਾ ਰਾਜੀ ਸਭਰਾ, ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਪੈਂਦਾ।
ਅੱਛਾ ਜੀ।
ਹਾਂਜੀ।
ਕਿੰਨੀ ਫਸਲ ਸੀ ਜਾਂ ਕਿੰਨੇ ਏਕੜ ਦੀ ਤੁਸੀਂ ਖੇਤੀ ਕਰਦੇ ਸੀ?
ਆਪਣੀ 5-6 ਕਿੱਲੇ ਜ਼ਮੀਨ ਹੈਗੀ ਜੀ।
ਅੱਛਾ ਜੀ।
ਹਾਂਜੀ, ਸਾਰੀ ਤਬਾਹ ਆ ਜੀ, ਸਾਰੀ ਤਬਾਹ।
ਸਾਰੀ ਤਬਾਹ ਹੋ ਗਈ ਜੀ?
ਤੇ ਪਹਿਲਾਂ ਅਸੀਂ 100% ਕਰਨ ਲੱਗੇ ਸੀ, ਫਿਰ ਅਸੀਂ ਸੋਚਿਆ ਵੀ ਇਹ ਹਫ਼ਤਾ ਚਲਾ ਲਾਂਗੇ, 2 ਹਫ਼ਤੇ ਚਲਾ ਲਾਂਗੇ, ਮਗਰ ਬੈਕਅਪ ਵੀ ਚਾਹੀਦਾ ਤੇ ਵੀ ਇੰਨਾ ਫਿਰ ਹੋਣਾ ਨਹੀਂ। ਫਿਰ ਅਸੀਂ ਕਿਹਾ ਵੀ ਚਲੋ ਆਪਾਂ 50% ਕਰ ਲੈਂਦੇ, 50-50। ਇਹਦੇ ਨਾਲ ਇਦਾਂ ਹੋਊ ਸਾਨੂੰ ਬਚਣਾ ਨਹੀਂ ਕੁਝ, ਪਰ ਅਸੀਂ ਮਹੀਨਾ 2 ਮਹੀਨੇ ਜਿੰਨਾ ਟਾਈਮ ਵੀ ਅਸੀਂ ਸੇਵਾ ਕਰਨਾ ਚਾਹਾਂਗੇ ਤੇ ਕਰ ਸਕਾਂਗੇ। ਵੀ 50% ਸਾਨੂੰ ਆਊਗਾ ਵੀ ਅਸੀਂ ਸਮਾਨ ਲਿਆ ਸਕਾਂਗੇ ਜਿਹੜਾ ਵਿੱਚ ਪੈਂਦਾ ਵਾ ਸਾਰੀਆਂ ਚੀਜ਼ਾਂ ਦੇ ਵਿੱਚ।
ਮਤਲਬ ਪੂਰੀ ਤੁਸੀਂ ਲਾਗਤ ਹੀ ਲੈ ਰਹੇ ਹੋ ਜੀ?
ਲਾਗਤ ਵੀ ਨਹੀਂ, ਮੰਨ ਕੇ ਚਲੋ ਵੀ ਸਾਨੂੰ 100% ਦੇ ਵਿੱਚੋਂ 35 ਤੋਂ 40% ਬਚਦਾ ਸਾਨੂੰ।
ਅੱਛਾ ਜੀ।
ਠੀਕ ਆ, ਇਹਦੇ ਵਿੱਚ ਵੀ ਸਾਨੂੰ ਪੈਸੇ ਪਾਉਣੇ ਪੈਣੇ ਆ, ਪਰ ਇੰਨੇ ਨਹੀਂ ਵੀ ਘੱਟ ਪਾਉਣੇ ਪੈਣਗੇ।
ਅੱਛਾ ਜੀ।
ਹਾਂਜੀ।
ਇਹ ਬਾਈ ਜੀ ਇੰਨਾ ਜਿਹੜਾ ਦਰਿਆ ਦਿਲੀ ਵਾਲਾ ਜਿਹੜਾ ਜਿਗਰਾ ਕਿੱਥੋਂ ਆਉਂਦਾ ਤੁਹਾਡੇ 'ਚ ਜੀ? ਇੱਧਰ ਨੂੰ ਆ ਜਾਓ, ਇੱਥੇ ਆ ਜਾਓ।
ਅਸੀਂ ਪੰਜਾਬ ਦਾ ਖੂਨ ਆ ਜੀ ਤੇ ਗੁਰਸਿੱਖ ਪਰਿਵਾਰ ਦੇ ਵਿੱਚ ਜੰਮੇ ਆ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਅਸੀਂ ਇਹ ਸੋਚਿਆ ਸੀਗਾ ਕਿ ਅਸੀਂ ਜਿਹੜਾ, ਹਾਂਜੀ, ਅਸੀਂ ਸੋਚਿਆ ਸੀਗਾ ਕਿ ਇਹਨੂੰ 100% ਹੀ ਫ੍ਰੀ ਕਰਦੇ ਆ, ਪਰ ਤੁਹਾਨੂੰ ਜਿੱਦਾਂ ਵੀਰ ਹੋਣਾਂ ਨੇ ਦੱਸਿਆ ਕਿ ਸਾਡੇ ਕੋਲ ਬੈਕਅਪ ਨਹੀਂ ਹੈਗਾ ਆਪਦਾ, ਕਿਉਂਕਿ ਇੱਕ ਕੰਮ ਨਵਾਂ ਸਾਡਾ, ਕੰਮ ਨੂੰ ਅਜੇ 4.5-5 ਮਹੀਨੇ ਹੋਏ ਆ ਸਟਾਰਟ ਕੀਤੇ ਨੂੰ, ਐਡਾ ਕੋਈ ਕਹੀਏ ਕਿ ਆਪਾਂ ਬਹੁਤ ਪੁਰਾਣਾ ਕੰਮ ਨਹੀਂ ਹੈਗਾ ਗਾ।
ਇੱਧਰ ਨੂੰ ਆ, ਬੋਰਡ ਮੋਹਰੇ ਆਓ। ਹਾਂ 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 ਹਾਂ।
ਤੇ ਉਹਦੇ ਕਰਕੇ ਅਸੀਂ ਬਾਅਦ 'ਚੋਂ ਸਲਾਹ ਕੀਤੀ ਹੈ ਕਿ ਚਲੋ ਠੀਕ ਆ, ਅਸੀਂ ਹੜ੍ਹ ਪੀੜਤ ਜਿਹੜੇ ਲੋਕੀ ਸੇਵਾ ਲੈ ਕੇ ਆ ਰਹੇ ਆ ਉਹਨਾਂ ਵਾਸਤੇ ਅਸੀਂ ਫ੍ਰੀ ਕੀਤਾ ਆ, ਮਤਲਬ 50% ਆਫ ਕੀਤਾ ਆ, ਕਿ ਜਿਹਦੇ ਨਾਲ ਜਿਹੜੇ ਲੋਕਲ ਗਾਹਕ ਆ ਸਾਡੇ, ਉਹਦੇ ਨਾਲ ਅਸੀਂ ਕੁਝ ਨਾ ਕੁਝ ਉਧਰੋਂ ਆ ਜਾਏਗਾ ਤੇ ਅਸੀਂ ਆਪਦਾ ਜਿਹੜਾ ਇੱਕ ਸਰਕਲ ਆ ਉਹ ਅਸੀਂ ਘੁਮਾ ਲਾਂਗੇ।
ਅੱਛਾ ਜੀ, ਬਿਲਕੁਲ।
ਹਾਂਜੀ
ਇੱਕ ਵਾਰ ਆਪਾਂ ਤੁਹਾਨੂੰ ਰੇਟ ਵੀ ਜ਼ਰੂਰ ਬਾਈ ਜੀ ਉਹ ਦਿਖਾ ਦਿਓ, ਉਧਰਲੇ ਪਾਸੇ ਜਿਹੜਾ ਤੁਹਾਡਾ ਮੈਨਿਊ ਲੱਗਾ ਹੋਇਆ, ਅੱਗੇ ਨੂੰ ਹੋ ਕੇ ਮੈਨਿਊ ਜ਼ਰੂਰ ਦਿਖਾ ਦਿਓ।
ਇਹ ਮੈਨੂ ਸਾਡਾ
ਇਹ ਜਿੰਨੇ ਵੀ ਪ੍ਰਾਈਸਿਸ ਲਿਖੇ ਹੋਏ ਨੇ ਜਾਂ ਜਿੰਨੀਆਂ ਕੀਮਤਾਂ ਲਿਖੀਆਂ ਹੋਈਆਂ ਨੇ, ਇਹਨਾਂ ਦੇ ਅੱਧ ਰੇਟ ਤੇ ਤੁਸੀਂ ਦਿਓਗੇ ਜੀ?
ਅੱਧ ਰੇਟ ਤੇ ਜੀ, ਅੱਧ ਰੇਟ ਤੇ।
ਹਾਂ ਹਾਂ।
ਦੇਖੋ ਜਿੱਦਾਂ ਆਹ 40 ਹੈ ਤੇ 20 ਲਾਵਾਂਗੇ, 50 ਤੇ 25 ਲਾਵਾਂਗੇ, 60 ਦੇ 30, 70 ਦੇ 35, ਜਿੱਦਾਂ ਜਿੱਦਾਂ ਸਾਰੇ 50-50।
ਅੱਛਾ ਜੀ।
ਹਾਂਜੀ।
ਇਹ ਬਾਈ ਜੀ ਹੌਸਲੇ ਦੀ ਗੱਲ ਕਰ ਲਈਏ, ਤੁਹਾਡੇ ਪੰਜਾਬੀਆਂ 'ਚ ਇੰਨਾ ਹੌਸਲਾ ਕਿੱਥੋਂ ਹੁੰਦਾ ਜੀ?
ਵਾਹ, ਗੁਰੂ ਸਾਹਿਬ ਆਪਣੇ ਜਿਹੜੇ ਉਹਨਾਂ ਦਿੱਤਾ ਹੌਸਲਾ।
ਹਾਂ ਹਾਂ।
ਹਾਂਜੀ।
ਨੁਕਸਾਨ ਤੁਹਾਡੇ ਘਰਾਂ ਦਾ ਕਿੰਨਾ ਕੁ ਹੋ ਗਿਆ ਜਾਂ ਫਸਲਾਂ ਦਾ ਕਿੰਨਾ ਕੁ ਹੋ ਗਿਆ ਜੀ?
ਘਰਾਂ ਦਾ ਨੁਕਸਾਨ ਨਹੀਂ ਹੋਇਆ, ਉੱਦਾਂ ਮੰਨ ਕੇ ਚਲੋ ਫਸਲਾਂ ਸਾਰੀਆਂ ਤਬਾਹ ਵਾ। ਆਪਣਾ ਡੰਗਰਾਂ ਵਾਸਤੇ ਜਿਹੜੀ ਤੂੜੀ ਆ, ਤੂੜੀ ਵੀ ਸਾਰੀ ਗਲ ਗੁਲ ਗਈ ਆ।
ਹੂੰ
ਉੱਦਾਂ ਘਰਾਂ 'ਚ ਪਾਣੀ ਨਹੀਂ ਆਪਣੇ ਵੜਿਆ, ਚਲੋ ਇੰਨਾ ਸ਼ੁਕਰ ਆ।
ਹੂੰ
ਤੇ ਬਾਕੀ ਫਸਲਾਂ ਫੁਸਲਾਂ ਸਾਰੀਆਂ ਤਬਾਹ ਆਪਣੀਆਂ।
ਹੂੰ। ਅੱਛਾ, ਤੇ ਇਹ ਬਾਈ ਜੀ ਨੇ, ਬਾਈ ਜੀ ਇਹ ਸੱਚਾਈ ਹੈ ਕਿ ਤੁਸੀਂ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਹੋ ਜੀ?
ਜੀ ਸਰ।
ਆਹ ਬੋਰਡ ਮੋਰੇ ਆ ਜਾਓ ਜੀ। ਜੀ ਹਾਂ।
ਹਾਂਜੀ, ਮੈਂ ਪਲੱਸ 2 ਤੋਂ ਬਾਅਦ ਟਰਾਈ ਕੀਤਾ 2-3 ਕੰਟਰੀਆਂ ਦੇ ਵਿੱਚ ਸਟੱਡੀ ਬੇਸ ਤੇ ਪੀਟੀ ਕਰਕੇ, ਤੇ ਉਸ ਤੋਂ ਬਾਅਦ ਨਹੀਂ ਬਣਿਆ, 2 ਸਾਲ ਖਰਾਬ ਹੋਇਆ। ਉਸ ਤੋਂ ਬਾਅਦ ਸੋਚਿਆ ਕਿ 2 ਨੰਬਰ ਤੇ ਚੱਲ ਜਾਂਦੇ ਆ, ਪੈਸੇ ਪੂਸੇ ਏਜੰਟ ਨੂੰ ਦੇ ਦੂ ਕੇ ਫਿਰ 2-2.5 ਮਹੀਨੇ ਉੱਥੇ ਬਾਹਰ ਲਾ ਕੇ ਅਸੀਂ ਫਿਰ ਉਸ ਤੋਂ ਬਾਅਦ ਉੱਥੋਂ ਮੈਂ ਰਸ਼ੀਆ, ਦੁਬਈ ਗਏ ਆ ਤੇ ਜਦੋਂ ਮੈਕਸੀਕੋ ਪਹੁੰਚੇ ਆ ਉੱਥੋਂ ਅਸੀਂ ਡਿਪੋਰਟ ਕਰ ਦਿੱਤੇ ਗਏ, ਅਸੀਂ ਵਾਪਸ ਆ ਗਏ ਆ।
ਕਿਹੜੀ ਕੰਟਰੀ ਲਾ ਕੇ ਆਏ ਜੀ?
ਹਾਂਜੀ।
ਅਮਰੀਕਾ ਐਂਟਰ ਕਰ ਗਏ ਸੀਗੇ ਜਾਂ ਜਾਣਾ ਸੀਗਾ?
ਨਹੀਂ ਨਹੀਂ, ਮੈਕਸੀਕੋ ਸੀਗੇ ਅਸੀਂ। ਉੱਥੋਂ ਏਅਰਪੋਰਟ ਤੋਂ ਸਾਨੂੰ ਡਿਪੋਰਟ ਕਰਤਾ। ਜਦੋਂ ਸਾਡੀ ਫਲਾਈਟ ਉਤਰੀ ਆ, ਉਹਨਾਂ ਨੇ ਡਿਪੋਰਟ ਕਰਕੇ ਬੈਕ ਇੰਡੀਆ ਉਹਨਾਂ ਨੇ ਘੱਲ ਦਿੱਤਾ ਸਾਨੂੰ।
ਅੱਛਾ ਜੀ।
ਤੇ ਉੱਥੇ ਅਸੀਂ 2-2.5 ਮਹੀਨੇ ਅਸੀਂ ਰਹੇ ਆ ਰਸ਼ੀਆ ਤੇ ਦੁਬਈ ਦੇ ਵਿੱਚ।
ਅੱਛਾ, ਉਸ ਤੋਂ ਬਾਅਦ ਫਿਰ ਇਹ ਜ਼ਿਹਨ 'ਚ ਖਿਆਲ ਕਿਵੇਂ ਹੁੰਦਾ ਕਿ ਇਹ ਕੰਮ ਖੋਲ੍ਹਿਆ ਜਾਏ ਜੀ?
ਉਸ ਤੋਂ ਬਾਅਦ ਆ ਵੀਰ ਉਹਨਾਂ ਦੀ ਪ੍ਰੈਫਰੈਂਸ ਤੇ ਅਸੀਂ ਇਹ ਕੰਮ ਨੂੰ ਸਟਾਰਟ ਕੀਤਾ ਆ। ਅਸੀਂ ਸਟੱਡੀ ਇਕੱਠੀ ਕੀਤੀ ਆ। ਉਸ ਤੋਂ ਬਾਅਦ ਅਸੀਂ ਕਾਫੀ ਵਧੀਆ ਦੋਸਤ ਆ ਅਸੀਂ। ਉਸ ਤੋਂ ਬਾਅਦ ਅਸੀਂ ਦੋਵਾਂ ਨੇ ਸਲਾਹ ਕੀਤੀ, ਡਿਸਕਸ ਕੀਤਾ, ਕੈਫੇ ਦਾ ਕੀਤਾ ਸੀਗਾ ਕਿ ਲੋ ਕੈਫੇ ਦਾ ਚਲੋ ਕਿਸੇ ਕਾਰਨ ਕਰਕੇ ਨਹੀਂ ਕਰਿਆ ਸੀ। ਉਸ ਤੋਂ ਬਾਅਦ ਆਪਾਂ ਆਪਣੀ ਫੂਡ ਜਿਹੜੀ ਵੈਨ ਆ ਉਹ ਅਸੀਂ ਤਿਆਰ ਕੀਤੀ। ਉਸ ਤੋਂ ਬਾਅਦ ਅਸੀਂ ਇਸ ਕੰਮ ਨੂੰ ਸ਼ੁਰੂ ਕੀਤਾ ਆ।
ਸਲਾਹ ਰਲ ਜਾਂਦੀ ਹੈ ਵੈਸੇ ਤਾਂ ਦੋ ਭਰਾਵਾਂ 'ਚ ਨਹੀਂ ਬਣਦੀ ਹੁੰਦੀ, ਤੁਸੀਂ ਦੋਨੇ ਪਾਰਟਨਰ ਕਿੱਦਾਂ ਸਲਾਹ ਮਿਲ ਜਾਂਦੀ ਤੁਹਾਡੀ ਜੀ?
ਮਿਲ ਜਾਂਦੀ ਜੀ, ਮਿਲ ਜਾਂਦੀ, ਮਿਲ ਜਾਂਦੀ, ਮਿਲ ਜਾਂਦੀ।
ਹਾਂ।
ਇਕੱਠੇ ਪੜ੍ਹੇ ਅਸੀਂ, ਉਸ ਤੋਂ ਬਾਅਦ ਅਸੀਂ ਵੈਸੇ ਆਇਲਸ ਵੀ ਕੀਤੀ, ਇਕੱਠੇ ਆਇਲਸ ਕੀਤੀ ਆ।
ਅੱਛਾ
ਇਹਨਾਂ ਦੇ ਵੀ 6 ਬੈਂਡ, ਮੇਰੇ ਵੀ 6 ਬੈਂਡ ਆ।
ਅੱਛਾ।
ਤੇ ਉਦੋਂ ਵੀ 3-4 ਸਾਲ ਮੁੜ ਕੇ ਇਕੱਠੇ ਰਹੇ, ਪਲੱਸ 2 ਤੋਂ ਬਾਅਦ ਚ ਵੀ ਸਕੂਲ ਟਾਈਮ ਵੀ ਇਕੱਠੇ ਰਹੇ ਆ।
ਬ੍ਰਦਰ ਆਸਟ੍ਰੇਲੀਆ ਜਿਨ੍ਹਾਂ ਦਾ
ਹਾਂ
ਮੇਰਾ ਬ੍ਰਦਰ ਆਸਟ੍ਰੇਲੀਆ ਵਾ ਤੇ ਉਹਨਾਂ ਨੇ ਮੁੜ ਕੇ ਰੋਕਤਾ, ਉਹ ਕਹਿੰਦਾ ਵੀ ਬਾਹਰ ਜ਼ਿੰਦਗੀ ਕੋਈ ਨਹੀਂ ਆ, ਵੀ ਪੈਸਾ ਪੈਸਾ ਵਾ, ਵੀ ਰਿਸ਼ਤੇਦਾਰੀ ਕੋਈ ਨਹੀਂ, ਵੀ ਤੂੰ ਇੱਥੇ ਕੋ ਆਪਦਾ ਬਿਜ਼ਨਸ ਸ਼ੁਰੂ ਕਰ, ਆਪਾਂ ਉਹੀ ਵਧਾਵਾਂਗੇ ਤੇ ਮੈਂ ਵੀ ਇੱਥੇ ਆ ਜਾਣਾ ਪੱਕਾ ਮੁੜ ਕੇ, ਜਦੋਂ ਬਿਜ਼ਨਸ ਆਪਾਂ ਵੱਡਾ ਕਰਾਂਗੇ ਹੌਲੀ ਹੌਲੀ, ਵੀ ਤੂੰ ਨਿੱਕੇ ਤੋਂ ਕੰਮ ਸ਼ੁਰੂ ਕਰ।
ਹਾਂ।
ਫਿਰ ਅਸੀਂ ਆਹ ਪੰਗਾ ਲਿਆ, ਫਿਰ ਵੀਰ ਨੂੰ ਕਿਹਾ, ਫਿਰ ਅਸੀਂ ਦੋਵੇਂ ਰਲ ਗਏ, 50-50 ਹੋ ਗਿਆ ਸਾਡਾ।
ਇਹ ਖਿਆਲ ਦੀ ਗੱਲ ਕਰ ਲਈਏ, ਇਹ ਵਾਲਾ ਖਿਆਲ ਹੈ ਇੱਕ ਵਾਰ ਇਹ ਜਿਹੜਾ ਲਗਾਇਆ ਹੋਇਆ ਬਾਈ ਹੋਣਾ ਨੇ ਇਹ ਫਲੈਕਸ, ਇਹ ਜ਼ਰੂਰ ਪਛਾਣ ਹੋ ਗਏ ਬਾਈ ਜੀ, ਸਾਈਡ ਤੇ ਹੋਏ, ਇਹ ਜ਼ਰੂਰ ਦਿਖਾ ਦਿਓ। ਹੜ੍ਹ ਪੀੜਤਾਂ ਲਈ ਜਿਹੜੇ ਵੀ ਵੀਰ ਸੇਵਾ ਲੈ ਕੇ ਆਉਂਦੇ ਹਨ ਉਹਨਾਂ ਵੀਰਾਂ ਵਾਸਤੇ 50% ਡਿਸਕਾਊਂਟ। ਬਿਸ਼ੱਕ ਬਾਈ ਜੀ ਹੋਰੇ ਕਹਿੰਦੇ ਮੇਰੀ ਜ਼ਮੀਨ ਸੀਗੀ ਜਿਹੜੀ, ਜ਼ਮੀਨ ਦੇ ਵਿੱਚ ਮੈਂ ਝੋਨੇ ਦੀ ਬਿਜਾਈ ਕੀਤੀ ਸੀਗੀ, ਝੋਨਾ ਤਬਾਹ ਹੋ ਗਿਆ ਹੈ। ਇਹ ਬਾਈ ਜੀ ਫਿਰ ਇਹ ਵਾਲਾ ਖਿਆਲ ਇਹ ਕਿਵੇਂ ਆ ਗਿਆ ਜੀ?
ਆਹ ਇਦਾਂ ਹੀ ਤੁਹਾਨੂੰ ਦੱਸਿਆ, ਹੌਸਲੇ ਜਿਗਰੇ, ਹੌਸਲੇ ਵੱਡੇ ਆਪਣੇ,
ਇਹ ਪੰਜਾਬੀ ਚੜ੍ਹਦੀ ਕਲਾ 'ਚ ਹੀ ਹੈ ਜੀ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ 'ਚ ਕੋਈ ਚੱਕਰ ਹੀ ਨਹੀਂ।
ਹਾਂ
ਮੈਂ ਹਾਂ
ਸਾਰਾ ਪੰਜਾਬ ਜਿਹੜਾ ਆ, ਸਾਰਾ ਪੰਜਾਬ ਭੱਜਾ ਫਿਰਦਾ ਜੀ ਸੇਵਾ ਨੂੰ।
ਹਾਂਜੀ। ਹਾਂ
ਆਹ ਮੇਨ ਰੋਡ ਚੱਲਦਾ ਆ। ਅਸੀਂ ਸਾਡੇ ਕੁਝ ਚੀਜ਼ਾਂ ਵੇਖ ਕੇ ਕਿ ਹਾਂ ਵੀ ਯਾਰ ਲੋਕੀ ਕਿੰਨਾ ਭੱਜੇ ਫਿਰਦੇ ਆ, ਅਸੀਂ ਕੁਝ ਕੁਝ ਪੁਆਇੰਟ ਉੱਥੋਂ ਵੀ ਅਸੀਂ ਇਕੱਠੇ ਕੀਤੇ ਆ। ਬਾਕੀ ਹਾਂ,
ਜਿੰਨੇ ਜੋਗੇ ਮੈਂ ਕਿਹਾ ਵੀ ਸੇਵਾ ਕਰਨੀ ਚਾਹੀਦੀ ਆਪਾਂ ਨੂੰ, ਵੀ ਗਾਂਹ ਹੋਣਾ ਚਾਹੀਦਾ, ਵੀ ਜਿੰਨੇ ਜੋਗੇ ਆ।
ਹਾਂ।
ਫਿਰ ਸਾਡੇ ਮੰਨ ਕੇ ਚਲੋ ਵੀ ਆਹ ਸਲਾਹ ਬਣੀ, ਮੈਂ ਕਿਹਾ ਵੀ ਆਪਾਂ ਐਦਾਂ ਕਰ ਲਈਏ ਵੀ ਜਿੰਨਾ ਟਾਈਮ ਆਪਣੀ ਸੇਵਾ ਚੱਲਦੀ ਰੂ, ਭਾਵੇਂ ਸਾਲ ਲੱਗ ਜੇ, ਭਾਵੇਂ 3 ਮਹੀਨੇ, ਜਿੰਨਾ ਟਾਈਮ ਵੀ ਲੱਗ ਜੇ, ਆਪਾਂ ਨਾਲ ਖੜੇ ਆ ਸਾਰੇ।
ਕਿੰਨਾ ਕੁ ਸਮਾਂ ਕਰੋਗੇ ਜੀ ਇਦਾਂ ਜੀ? ਤੇ ਬਿਜ਼ਨਸ 'ਚ ਘਾਟਾ ਨਹੀਂ ਪਊਗਾ ਤੁਹਾਨੂੰ ਜੀ?
ਘਾਟਾ ਤੇ ਚਲੋ ਪਾਊਗਾ, ਫਿਰ ਕੀ ਕਰੀ ਹੁਣ ਨਾਲ
ਹਾਂ
ਜੇ ਖੜ ਗਏ ਆ ਤੇ
ਸਾਰਿਆਂ ਦੇ।
ਹਾਂਜੀ।
ਖੜ ਗਏ ਆ ਜੀ, ਜੇ ਖੜ ਗਏ ਆ ਤੇ ਹੁਣ ਖੜ ਗਏ ਆ ਜੀ।
ਹਾਂ
ਸੋਚ ਲਿਆ ਹੁਣ ਲਾਤਾ ਆ, ਇਹ ਨਹੀਂ ਹੈ ਕਿ ਅਸੀਂ ਲਾ ਦਾਂਗੇ।
ਹਾਂ
ਪੋਸਟਰ ਲੱਗਾ ਆ, ਜਿੰਨੇ ਵੀਰ ਜਿਹੜੇ ਆਉਣਗੇ, ਅਸੀਂ ਜਿਹੜੇ ਹੜ੍ਹ ਪੀੜਤ ਲਈ ਸੇਵਾ ਕਰ ਰਹੇ ਆ, ਕੋਈ ਚਾਰਾ ਲੈ ਕੇ ਆ ਰਿਹਾ, ਕੋਈ ਕੁਝ ਲੈ ਕੇ ਆ ਰਿਹਾ, ਰਸਦ ਲੈ ਕੇ ਆ ਰਿਹਾ, ਅਸੀਂ ਉਹਨਾਂ ਦੀ ਸੇਵਾ ਲਈ 50% ਆਫ ਕੀਤਾ। 50% ਇਹ ਨਹੀਂ ਆ ਕਿ ਸਾਨੂੰ 50% ਬਚਤ ਆ ਕਿ ਅਸੀਂ ਜਿਹੜੇ ਸਾਨੂੰ ਬਚਣੀ ਉਹ ਨਹੀਂ ਲੈ ਰਹੇ, ਨਹੀਂ, ਸਾਨੂੰ ਜਿਹੜੀ ਬਚਤ ਆ ਉਹ 30 ਤੋਂ 35% ਹੁੰਦੀ ਆ।
ਹਾਂ
ਕੋਈ ਵੀ ਫਾਸਟ ਫੂਡ ਦਾ ਕੰਮ ਆ ਨਾ, ਉਹਦੇ 'ਚ 30 ਤੋਂ 35% ਬਚਤ ਹੁੰਦੀ ਆ।
ਹਾਂ।
ਜਿਹੜਾ ਨਿਊਡਲ, ਕੁਲਚੇ, ਐਰਾ ਵਗੈਰਾ, ਮੋਮਸ, ਉਹਨਾਂ 'ਚ ਵੱਧ ਬਚਤ ਹੁੰਦੀ ਆ। ਵੀ ਜਿੱਦਾਂ ਆਪਣਾ ਹੁਣ ਸਾਰਾ ਕੁਝ ਰੈਸਟੋਰੈਂਟ ਵਾਲਾ ਵਾ, ਠੀਕ ਆ, ਇਹਦੇ ਵਿੱਚ 35 ਤੋਂ 40% ਬਚਤ ਆ ਬਸ, ਜ਼ਿਆਦਾ ਨਹੀਂ। ਭਾਵੇਂ ਜਿੱਥੋਂ ਮਰਜ਼ੀ ਤੁਸੀਂ ਪਤਾ ਕਰ ਲਿਓ, 35 ਤੋਂ 40% ਬਚਤ ਹੀ ਹੁੰਦੀ ਆ। ਬਾਕੀ ਹੁਣ ਜਿਹੜੇ ਬਾਕੀ ਆ ਉਹ ਉੱਪਰ ਅਸੀਂ ਆਪਦੇ ਉਹ ਕੋਲੋਂ ਲਾਵਾਂਗੇ ਜਿਹੜਾ ਸਾਡੇ
ਬਿਲਕੁਲ ਬਿਲਕੁਲ ਦੋਸਤੋ, ਬਾਈ ਜੀ ਇੱਧਰਲੇ ਪਾਸੇ ਆਓ, ਇੱਧਰ ਆਓ। ਇਹ ਬਾਈ ਜੀ ਹੋਰਾਂ ਨੂੰ, ਇਹ ਜਿਹੜੇ ਫਿਰੋਜ਼ਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਆ, ਇਹਨਾਂ ਦੋਨਾਂ ਭਰਾਵਾਂ ਨੂੰ, ਆ ਬਾਈ ਹੁਣੀ ਇੱਧਰ ਖੜੇ ਨੇ, ਤਾਂ ਇਹ ਬਾਈ ਜੀ ਨੇ, ਇਹਨਾਂ ਨੂੰ ਸਲੂਟ ਕਰਨਾ ਬਣਦਾ ਹੈ, ਕਿਉਂਕਿ ਇਹ ਦੋਨੋਂ ਪਾਰਟਨਰ ਨੇ। ਪਾਰਟਨਰਾਂ ਦੀ ਇੱਕ ਸਲਾਹ ਬਣਦੀ ਹੈ ਕਿ ਅਸੀਂ ਹੜ੍ਹ ਪੀੜਤਾਂ ਲਈ ਜਿਹੜੇ ਲੋਕ ਸੇਵਾ ਲੈ ਕੇ ਜਾਂਦੇ ਆ, ਉਹਨਾਂ ਵਾਸਤੇ ਅਸੀਂ ਵੀ ਕੋਈ ਸੇਵਾ ਕਰਨੀ ਹੈ। ਤਾਂ ਇਹਨਾਂ ਨੇ ਆਪਣੇ ਬਿਜ਼ਨਸ ਦੇ ਵਿੱਚ ਜਿਹੜਾ ਇਹ ਇਹਨਾਂ ਦਾ ਵਪਾਰ ਕਹਿ ਸਕਦੇ ਹਾਂ, ਵਪਾਰ ਹੈ ਫਾਸਟ ਫੂਡ ਦਾ ਜਿਹੜਾ ਇਹਨਾਂ ਦਾ ਕੰਮ ਹੈ, ਪਰ ਇਹਨਾਂ ਦਾ ਜਿਗਰਾ ਦੇਖੋ ਕਿੰਨਾ ਵੱਡਾ ਹੈ ਕਿ ਆਪਣੇ ਜਿਹੜੇ ਇਸ ਬਿਜ਼ਨਸ ਦੇ ਵਿੱਚੋਂ ਕਹਿੰਦੇ ਅਸੀਂ 50% ਉਹਨਾਂ ਨੂੰ ਡਿਸਕਾਊਂਟ ਦੇਵਾਂਗੇ, ਜਿੰਨੀ ਕੀਮਤ ਹੋਏਗੀ ਉਸ ਤੋਂ ਅੱਧੇ ਮੁੱਲ ਤੇ ਉਹਨਾਂ ਨੂੰ ਜਿਹੜੀਆਂ ਚੀਜ਼ਾਂ ਦੇਵਾਂਗੇ। ਇਹਦੇ ਵਿੱਚ ਲਾਗਤ ਵੀ, ਜਿਵੇਂ ਬਾਈ ਜੀ ਹੋਰਾਂ ਨੇ ਦੱਸਿਆ ਕਿ ਬਹੁਤ ਲਾਗਤ ਵੀ ਆ ਜਾਂਦੀ, ਪ੍ਰੋਫਿਟ ਵੀ ਬਹੁਤ ਘੱਟ ਹੁੰਦਾ ਹੈ, ਪਰ ਫਿਰ ਵੀ ਇਹਨਾਂ ਦੇ ਜਿਹੜੇ ਜਿਗਰੇ ਨੇ, ਇਹਨਾਂ ਨੂੰ ਸਲਾਮ ਕਰਨਾ ਬਣਦਾ ਹੈ।
ਹਾਂਜੀ।
ਇਹ ਬਾਈ ਜੀ ਹੁਣੀ ਦੋਨੇ ਪਾਰਟਨਰ ਨੇ, ਦੋਨਾਂ ਤੋਂ ਪੁੱਛਦੇ ਆ। ਬਾਈ ਜੀ, ਬਿਜ਼ਨਸ ਮਾਈਂਡਡ ਜਿਹੜਾ ਬੰਦਾ ਹੁੰਦਾ ਹੈ, ਉਹ ਕਹਿੰਦਾ ਨਹੀਂ ਅਸੀਂ ਤਾਂ ਭਾਈ ਪ੍ਰੋਫਿਟ ਹੀ ਕਮਾਉਣਾ, ਫਿਰ ਤੁਹਾਡੀ ਸਲਾਹ ਕਿਵੇਂ ਰਲ ਗਈ ਜੀ?
ਫੇਰ ਉਹੀ ਮਤਲਬ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਜਿਗਰੇ ਹੌਸਲੇ ਵੱਡੇ ਸਾਡੇ,
ਇਹ ਖੂਨ ਚ ਹੀ ਹੈ ਜੀ।
ਖੂਨ 'ਚ ਹੀ ਖੂਨ 'ਚ ਤੁਰੇ ਹੀ ਆਉਂਦੇ ਮਗਰੋਂ।
ਹੁਣ ਤੁਸੀਂ ਦੇਖਿਆ ਹੋਣਾ ਆ ਜਿਹੜੀਆਂ ਬਾਹਰਲੀਆਂ ਮਤਲਬ ਸਟੇਟਾਂ ਦੇ ਲਾ, ਜਿਵੇਂ ਮੰਨ ਕੇ ਚਲੋ ਹਿਮਾਚਲ ਪ੍ਰਦੇਸ਼ 'ਚ ਕਿਸੇ ਕੋਈ, ਉੱਥੇ ਉਹ ਜਿਹੜੇ ਉੱਥੋਂ ਦੇ ਲੋਕ ਆ ਉਹ ਚੀਜ਼ਾਂ ਨੂੰ ਮਹਿੰਗਾ ਕਰ ਦਿੰਦੇ ਆ, ਪਰ ਨਹੀਂ, ਆਪਣੇ ਪੰਜਾਬ 'ਚ ਚਲੋ ਗੁਰੂ ਮਹਾਰਾਜ ਦੀ ਕਿਰਪਾ ਆ, ਪਹਿਲੇ ਦਿਨ ਤੋਂ ਹੀ ਇਹ ਚੀਜ਼ ਚੱਲਦੀ ਆ ਰਹੀ ਹੈ ਜੀ, ਪੰਜਾਬ ਨਾਲ ਪੰਜਾਬ ਖੜ੍ਹਿਆ ਹਰ ਟਾਈਮ ਲਈ।
ਉੱਥੇ ਤਾਂ ਮਹਿੰਗਾ ਕਰ ਦਿੰਦੇ ਆ। ਹਾਂ ਬਿਲਕੁਲ ਦੋਸਤੋ, ਵੈਸੇ ਤੁਸੀਂ ਵੀ ਜਾਣਦੇ ਹੋਵੋਗੇ ਕਿ ਬਾਹਰਲੇ ਸੂਬਿਆਂ 'ਚ, ਪੰਜਾਬ ਤੋਂ ਇਲਾਵਾ ਹੋਰ ਜਿਹੜੇ ਸੂਬੇ ਨੇ, ਜਦੋਂ ਕਿਤੇ ਉਹਨਾਂ ਸੂਬਿਆਂ ਦੇ ਵਿੱਚ ਆਫਤ ਆਉਂਦੀ ਹੈ, ਉੱਥੇ ਦੇ ਲੋਕ ਮਾਰਕੀਟ ਰੇਟ ਤੋਂ ਜਿਹੜੀਆਂ ਕੀਮਤਾਂ ਵਧਾ ਕੇ ਲੋਕਾਂ ਤੋਂ ਲੈਂਦੇ ਨੇ, ਪਰ ਪੰਜਾਬ ਦੇ ਦੇਖ ਲਓ ਜਿਗਰੇ, ਪੰਜਾਬੀਆਂ ਦੇ ਜਿਗਰੇ ਦੇਖ ਲਓ, ਇਸ ਆਫਤ ਦੀ ਘੜੀ ਦੇ ਵਿੱਚ ਅੱਧ ਮੁੱਲ ਤੇ ਜਿਹੜਾ ਇਹ ਉਹਨਾਂ ਨੂੰ ਚੀਜ਼ਾਂ ਦੇ ਰਹੇ ਨੇ।
ਹਾਂਜੀ,
ਬਾਈ ਜੀ, ਅੰਤ ਦੇ ਵਿੱਚ ਲੋਕ ਨੇ ਜਿਹੜੇ ਤੁਹਾਨੂੰ ਦੇਖ ਰਹੇ ਨੇ, ਸਮੁੱਚੇ ਪੰਜਾਬੀ ਜਿਹੜੇ ਦੇਖ ਰਹੇ ਨੇ, ਉਹਨਾਂ ਨੂੰ ਮੈਸੇਜ ਕੀ ਦਿਓਗੇ ਜੀ?
ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਵੱਧ ਤੋਂ ਵੱਧ ਪੰਜਾਬ ਨਾਲ ਖੜੋ। ਪਾਣੀ ਹੁਣ ਬਹੁਤ ਜ਼ਿਆਦਾ ਪਾਣੀ, ਮੰਨ ਕੇ ਚਲੋ 22 ਜ਼ਿਲ੍ਹੇ ਕਹਿੰਦੇ ਪ੍ਰਭਾਵਿਤ ਹੋਏ ਆ, ਬਹੁਤ ਜ਼ਿਆਦਾ ਫਸਲ ਤਬਾਹ ਹੋ ਚੁੱਕੀ, ਬਹੁਤ ਜ਼ਿਆਦਾ, ਬਹੁਤ ਲੋਕਾਂ ਦਾ ਨੁਕਸਾਨ ਹੋਇਆ। ਕਈਆਂ ਦੇ ਪਸ਼ੂ ਮਰ ਗਏ ਆ, ਕਈਆਂ ਦੇ ਪਸ਼ੂ ਮਰ ਗਏ, ਕਈਆਂ ਦੇ ਲੋਕ ਕਈ ਲਾਪਤਾ ਵੀ ਹੋਏ, ਲੱਭਣ ਨਹੀਂ ਡਏ ਹਾਲੇ ਤੱਕ, ਕਈ ਮਰ ਚੁੱਕੇ ਆ ਲੋਕ। ਤੇ ਉਹਨਾਂ ਨਾਲ ਖੜੋ, ਉਹਨਾਂ ਦੇ ਪਰਿਵਾਰਾਂ ਨਾਲ ਖੜੋ, ਮੋਢੇ ਨਾਲ ਮੋਢਾ ਲਾ ਕੇ ਖੜੋ, ਜਿੰਨੇ ਜੋਗੇ ਉਨੀ ਸੇਵਾ ਕਰੋ।
ਠੀਕ ਹੈ ਬਾਈ ਜੀ, ਤੁਸੀਂ ਕੀ ਕਹੋਗੇ ਜੀ?
ਬਸ ਇਹੀ ਆ ਵੀਰ ਜੀ, ਹੁਣ ਚਲੋ ਸਾਰੇ ਵੀਰ ਸੇਵਾ ਕਰ ਰਹੇ ਆ, ਸਾਰਾ ਪੰਜਾਬ ਭੱਜਾ ਫਿਰਦਾ ਆ, ਸੇਵਾ ਕਰ ਰਿਹਾ। ਅਸੀਂ ਇਹ ਚਾਹੁੰਦੇ ਆ ਕਿ ਚਲੋ ਜਦੋਂ ਹੋਰ 3-4 ਦਿਨ ਤੱਕ ਪਾਣੀ ਜਦੋਂ ਲਹਿ ਜਾਏਗਾ ਨਾ, ਸਾਰਾ ਪੰਜਾਬ ਜਿਵੇਂ ਹੁਣ ਸੇਵਾ ਕਰ ਰਿਹਾ ਉਸ ਤੋਂ ਬਾਅਦ ਵੀ ਸੇਵਾ ਕਰੇ। ਲੋਕਾਂ ਦੀਆਂ ਜਿਹੜੀਆਂ ਫਸਲਾਂ ਆ ਉਹਨਾਂ ਦੇ 3-3 4-4 ਫੁੱਟ ਜਿਹੜੀ ਰੇਤ ਚੜ੍ਹ ਜਾਣੀ ਆ, ਉਹ ਵੀ ਉਹਨਾਂ ਦੇ ਨਾਲ ਹੈਲਪ ਕਰਕੇ, ਕੋਈ ਡੀਜ਼ਲ ਦੀ ਹੈਲਪ ਕਰੋ, ਕੋਈ ਪੈਸਿਆਂ ਦੀ ਹੈਲਪ ਕਰੋ, ਕੋਈ ਟਰੈਕਟਰ ਲੈ ਕੇ ਆਵੇ ਤੇ ਉਹਨਾਂ ਨਾਲ ਸੇਵਾ ਕਰੇ। ਸਾਰੇ ਪੰਜਾਬ ਨੂੰ ਜਿਹੜਾ ਆ ਉਹ ਫਿਰ ਤੋਂ ਉਵੇਂ ਦਾ ਕਰੀਏ।
ਠੀਕ ਹੈ, ਠੀਕ ਹੈ, ਧੰਨਵਾਦ ਬਾਈ ਜੀ। ਜੀ ਜੀ,
ਦੂਜੀ ਗੱਲ ਵੀ ਜਿਹੜੇ ਵੀਰ ਨੇ ਕੋਈ ਕੰਮ ਸਿੱਖਣਾ ਸਾਡੇ ਤੋਂ, ਉਹ ਸਾਡੇ ਨਾਲ ਕਨੈਕਟ ਕਰੇ, ਅਸੀਂ ਫ੍ਰੀ ਕੰਮ ਸਿਖਾਵਾਂਗੇ, ਫ੍ਰੀ ਸਿਖਾਵਾਂਗੇ, ਕੋਈ ਨਹੀਂ ਦਿੰਦਾ ਜੀ।
ਫ੍ਰੀ ਸਿਖਾਵਾਂਗੇ। ਕੋਈ ਗੁਣ ਵੈਸੇ ਦਿੰਦਾ ਨਹੀਂ ਹੁੰਦਾ ਜੀ ਕਿਸੇ ਨੂੰ, ਤੁਸੀਂ ਕਿਹਾ ਜੀ।
ਸਾਡੇ ਉਸਤਾਦ ਮੰਨ ਕੇ ਚਲੋ ਵੀ ਪਹਿਲਾਂ ਮੈਂ 6 ਮਹੀਨੇ ਲੁਧਿਆਣੇ ਲਾਏ, ਉੱਥੇ ਮੈਂ ਹੋਟਲ ਮੈਨੇਜਮੈਂਟ ਦਾ ਕੀਤਾ, ਉੱਥੇ ਮੈਂ 40,000 ਰੁਪਏ ਦਿੱਤਾ ਸੀ। ਉਹਨਾਂ ਜ਼ਿਆਦਾ ਕੁਝ ਸਿਖਾਇਆ ਵੀ ਨਹੀਂ ਆ, ਚਲੋ ਸਰਟੀਫਿਕੇਟ ਮਿਲਿਆ ਉੱਥੋਂ। ਉਸ ਤੋਂ ਬਾਅਦ ਹਰੀਕੇ ਇੱਦਾਂ ਹੀ ਬੱਸ ਲਾਉਂਦੇ ਸਾਡੇ ਉਸਤਾਦ ਜੀ, ਉਹਨਾਂ ਨਾਲ ਮੈਂ ਕਨੈਕਟ ਕੀਤਾ ਅਤੇ ਉਹਨਾਂ ਵੀ ਸਾਨੂੰ ਫ੍ਰੀ ਕੰਮ ਸਿਖਾਇਆ।
ਉਹਨਾਂ ਤੋਂ ਮੈਂ 8-9 ਮਹੀਨੇ ਲਾਏ ਆ, ਮੈਂ ਫ੍ਰੀ ਕੰਮ ਉਹਨਾਂ ਸਿਖਾਇਆ ਤੇ ਗਾਂਹ ਮੁੜ ਕੇ ਹੁਣ ਅਸੀਂ ਵੀ ਦੋ ਬੰਦੇ ਟ੍ਰੇਨਡ ਕਰ ਚੁੱਕੇ ਹਾਂ। ਹੋਰ ਵੀ ਜਿਹੜਾ ਵੀਰ ਆਊ ਕੋਈ, ਅਸੀਂ ਫ੍ਰੀ ਸਿਖਾਵਾਂਗੇ, ਕੋਈ 1 ਰੁਪਈਆ ਨਹੀਂ ਲੈਣਾ।
ਠੀਕ ਹੈ ਜੀ।
ਆਹ।
ਬਿਲਕੁਲ। ਸੰਪਰਕ ਨੰਬਰ ਕਿੰਨਾ ਬਾਈ ਜੀ ਤੁਹਾਡਾ, ਕੰਟੈਕਟ ਨੰਬਰ?
ਹਾਂਜੀ, ਕੰਟੈਕਟ ਨੰਬਰ 9815054549, 9815054549।
ਠੀਕ ਹੈ, ਧੰਨਵਾਦ ਬਾਈ ਜੀ। ਸੋ ਬਿਲਕੁਲ ਦਰਸ਼ਕੋ, ਇਹ ਵੀਰ ਨੇ, ਇਹਨਾਂ ਦੇ ਜਿਗਰੇ ਨੂੰ, ਇਹਨਾਂ ਦੇ ਹੌਸਲੇ ਨੂੰ ਸਲਾਮ ਕਰਨਾ ਬਣਦਾ ਹੈ। ਇਹ ਬੋਰਡ ਲਾਇਆ ਹੋਇਆ ਉੱਪਰ ਨੰਬਰ, ਸੰਪਰਕ ਨੰਬਰ ਇਹਨਾਂ ਦਾ। ਜਿਹੜੇ ਵੀਰ ਭਰਾ ਇਹਨਾਂ ਤੋਂ ਕੰਮ ਵੀ ਸਿੱਖਣਾ ਚਾਹੁੰਦੇ ਨੇ, ਸੰਪਰਕ ਨੰਬਰ ਤੁਸੀਂ ਲੈ ਸਕਦੇ ਹੋ 98150 54549, 98150 54549, ਇਹ ਇਹਨਾਂ ਦਾ ਨੰਬਰ ਹੈ। ਤਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਮਖੂ ਇਲਾਕੇ ਦੇ ਵਿੱਚ ਇਹਨਾਂ ਵੱਲੋਂ ਇਹ ਬੱਸ ਤੇ ਆਪਣਾ ਕੰਮ ਕੀਤਾ ਜਾ ਰਿਹਾ ਹੈ ਫਾਸਟ ਫੂਡ ਦਾ। ਤਾਂ ਜਿਹੜੇ ਵੀਰ ਹੜ੍ਹ ਪੀੜਤਾਂ ਲਈ ਮਦਦ ਲੈ ਕੇ ਜਾ ਰਹੇ ਨੇ, ਉਹਨਾਂ ਨੂੰ ਇਹ 50% ਡਿਸਕਾਊਂਟ ਦੇ ਰਹੇ ਨੇ। ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਆਪਣੇ ਵਿਚਾਰ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।